ਜੈ ਭੀਮ, ਜੈ ਭਾਰਤ। ਮੈਂ ਮਨਜੀਤ ਰਾਜ ਬਟਾਲਾ, ਆਜ਼ਾਦ ਸਮਾਜ ਪਾਰਟੀ ਬਾਬੂ ਕਾਂਸ਼ੀ ਰਾਮ ਚੰਦਰ ਸ਼ੇਖਰ ਆਜ਼ਾਦ ਜੀ ਅਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਵੱਲੋਂ ਜਿਹੜੇ ਬਟਾਲਾ ਵਿਖੇ ਸੀਨੀਅਰ ਪੱਤਰਕਾਰ ਬਲਵਿੰਦਰ ਸਿੰਘ ਭੱਲਾ ਜੀ ਨੂੰ ਕੋਈ ਬਠਿੰਡਾ ਦੇ ਜਿਹੜੇ ਪੁਲਿਸ ਸਬ ਇੰਸਪੈਕਟਰ ਸੀ ਕੋਈ, ਉਹਨਾਂ ਨੇ ਬੜੀ ਬੇਰਹਿਮੀ ਦੇ ਨਾਲ ਕੁੱਟਿਆ, ਕਿਉਂਕਿ ਉਹਨਾਂ ਨੇ ਪੁੱਛਣ ਦੀ ਗੱਲ ਕਹੀ ਸੀ। ਪੱਤਰਕਾਰ ਦਾ ਜਿਹੜਾ ਮਤਲਬ ਹੈ ਕਿ ਉਹ ਕਿਸੇ ਨੂੰ ਵੀ ਜਾ ਕੇ ਕਿਤੇ ਵੀ ਸਵਾਲ ਕਰ ਸਕਦਾ, ਪਰ ਇਹ ਹੈ ਕਿ ਉਹਨੂੰ ਜਿਹੜਾ ਬੇਰਹਿਮੀ ਨਾਲ ਕੁੱਟ ਕੇ ਮਾਰ ਕੇ ਸੁੱਟ ਗਏ। ਉਹਨਾਂ ਦੋਸ਼ੀਆਂ ਖਿਲਾਫ ਕੜੀ ਕਾਰਵਾਈ ਅਜੇ ਤੱਕ ਨਹੀਂ ਹੋਈ, ਕਿਉਂਕਿ ਪਰਚਾ ਤਾਂ ਦਰਜ ਕਰ ਲਿਆ ਗਿਆ, ਪਰ ਉਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਨੂੰ ਜਿਹੜੀ ਹੈਗੀ ਹੈ ਬਣਦੀ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰਕੇ ਘਰ ਭੇਜਿਆ ਜਾਵੇ। ਕਿਉਂਕਿ ਇਹ ਕੰਮ ਜਿਹੜੇ ਨੇ ਪੰਜਾਬ ਪੁਲਿਸ ਕਰ ਰਹੀ ਹੈ, ਪੰਜਾਬ ਸਰਕਾਰ ਦੀ ਸ਼ਹਿ 'ਤੇ ਕਰ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਇਹ ਨਾ ਤੇ ਉਹਦਾ ਕੋਈ ਕ੍ਰਾਈਮ ਵੱਲ ਧਿਆਨ ਹੈ, ਨਾ ਹੀ ਕੋਈ ਲਾਅ ਐਂਡ ਆਰਡਰ ਵੱਲ ਧਿਆਨ ਹੈ ਕਿ ਕੀ ਕਾਨੂੰਨ ਦੀ ਸਥਿਤੀ ਹੈ, ਕੀ ਨਹੀਂ ਹੈ। ਕੋਈ ਮਹਿੰਗਾਈ ਵੱਲ ਧਿਆਨ ਨਹੀਂ ਹੈ, ਕੋਈ ਬੇਰੁਜ਼ਗਾਰੀ ਵੱਲ ਧਿਆਨ ਨਹੀਂ ਹੈ। ਤੇ ਲੋਕ ਜਿਹੜੇ ਨੇ ਆਪੋ ਮੁਹਾਰ ਜਿਹੜੇ ਉਡੀਕ ਕਰ ਰਹੇ ਨੇ, ਜਿਵੇਂ ਚੋਣਾਂ 'ਚ ਵਾਅਦੇ ਕੀਤੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਭਗਵੰਤ ਮਾਨ ਜੀ ਕਹਿੰਦੇ ਦੇਵਾਂਗੇ, ਪੰਜਾਬ ਦੀ ਨੁਹਾਰ ਬਦਲ ਦਿਆਂਗੇ, ਪੰਜਾਬ ਦੇ ਵਿੱਚ ਲੋਕ ਆਉਣਗੇ, ਬਿਜ਼ਨਸ ਕਰਨਗੇ, ਲੋਕਾਂ ਨੂੰ ਗਰੀਬਾਂ ਨੂੰ ਰੁਜ਼ਗਾਰ ਮਿਲੇਗਾ। ਪਰ ਸਭ ਖੋਖਲੇ ਵਾਅਦੇ ਜਿਹੜੇ ਭਗਵੰਤ ਮਾਨ ਦੇ ਨਿਕਲੇ। ਇਸ ਕਰਕੇ ਸਰਕਾਰ ਜਿਹੜੀ ਬੁਰੀ ਤਰ੍ਹਾਂ ਫੇਲ ਆ। ਉਹਨਾਂ ਨੂੰ ਇਹ ਪਤਾ ਵਾ ਕਿ ਅਸੀਂ ਬਾਜ਼ ਆਉਣਾ ਨਹੀਂ ਹੈ, ਜਿਹੜਾ ਹੈਗਾ ਹੁਣ ਜਿੰਨੀ ਗੁੰਡਾਗਰਦੀ ਹੁੰਦੀ ਹੈ ਕਰ ਲਓ। ਬਟਾਲਾ ਦੇ ਇੱਕ ਹੋਰ ਰਮੇਸ਼ ਬਹਿਲ ਜਿਹੜੇ ਪੱਤਰਕਾਰ ਨੇ, ਉਹਨਾਂ ਨੂੰ ਵੀ ਆਮ ਪਾਰਟੀ ਦੇ ਐਮਐਲਏ ਵੱਲੋਂ ਇੱਕ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਪੱਤਰਕਾਰ ਇੱਕ ਚੌਥਾ ਥੰਮ੍ਹ ਆ। ਪੱਤਰਕਾਰਾਂ ਨੂੰ ਜੇ ਇਸ ਤਰ੍ਹਾਂ ਗੁੰਡਾਗਰਦੀ ਦਾ ਸਾਹਮਣਾ ਕਰਨਾ ਪਿਆ ਤੇ ਫਿਰ ਤੇ ਦੇਖੋ ਦੂਜੇ ਬੰਦੇ ਦਾ ਕੀ ਜਿਹੜਾ ਹੋਵੇਗਾ। ਪੰਜਾਬ ਨੂੰ ਇਹੋ ਜਿਹੀਆਂ ਗੱਲਾਂ ਦੇ ਉੱਤੇ ਸਖਤ ਨੋਟਿਸ ਲੈਂਦਿਆਂ ਹੋਇਆਂ ਉਹਨਾਂ ਅਧਿਕਾਰੀਆਂ ਦੇ ਖਿਲਾਫ, ਉਹਨਾਂ ਐਮਐਲਏ ਜਿਹੜੇ ਕੋਈ ਆਪਣੇ ਇੱਕ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਜਿਹੜਾ ਪਰਚੇ ਬਾਜੀ ਵੀ ਕਰਾਉਂਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਵਾ ਤਾੜਨਾ ਕਰਨੀ ਚਾਹੀਦੀ ਹੈ ਤੇ ਜੋ ਵੀ ਬਣਦੀ ਸਜ਼ਾ ਵਾ ਉਹਨਾਂ ਨੂੰ ਦੇਣੀ ਚਾਹੀਦੀ ਹੈ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਲੋਕ ਵਿਕਾਸ ਵੱਲ ਧਿਆਨ ਦੇਵੇ, ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦੇਵੇ। ਸ਼ਹਿਰਾਂ ਦੇ ਵਿੱਚ ਇੰਨਾ ਗੰਦ ਪਿਆ, ਸ਼ਹਿਰਾਂ ਦੇ ਵਿੱਚ ਨਸ਼ਾ ਜਿਹੜਾ ਆਮ ਵਿਕ ਰਿਹਾ, ਲੋਕਾਂ ਉਹਨਾਂ ਨੂੰ ਪਰਵਾਹ ਹੀ ਨਹੀਂ ਹੈ ਸਰਕਾਰ ਨੂੰ। ਐਵੇਂ ਹੀ ਬੇਵਜ੍ਹਾ ਜਿਹੜਾ ਹੈਗਾ ਲੋਕਾਂ ਦਾ ਧਿਆਨ ਭਟਕਾ ਕੇ ਮਜੀਠੀਆ ਮਜੀਠੀਆ ਕਰਕੇ ਇਹ ਸਰਕਾਰ ਜਿਹੜੀ ਆ ਪੰਜਾਬ ਨੂੰ ਲੁੱਟਣ 'ਤੇ ਲੱਗੀ ਆ। ਅਸੀਂ ਇਹਦੀ ਅਣਦੇਖੀ ਕਰਦੇ ਹਾਂ। ਜੇ ਸਰਕਾਰ ਬਾਜ ਨਾ ਆਈ, ਪੰਜਾਬ ਪੁਲਿਸ ਬਾਜ ਨਾ ਆਈ, ਤਾਂ ਆਪਾਂ ਜਥੇਬੰਦੀ ਵੱਲੋਂ ਤਿੱਖਾ ਪ੍ਰਦਰਸ਼ਨ ਕਰਾਂਗੇ। ਇਸ ਦੀ ਜ਼ਿੰਮੇਵਾਰ ਸਰਕਾਰ ਤੇ ਪੰਜਾਬ ਪੁਲਿਸ ਹੋਵੇਗੀ। ਧੰਨਵਾਦ।